ਸਰਦਾਰ ਕਰਮਵੀਰ ਸਿੰਘ।
speaker ਸਾਹਿਬ, ਸਵਾਲ ਨੰਬਰ ਦਸ ਸੌ ਤਿਹੱਤਰ, ਕੀ ਪਸ਼ੂ ਪਾਲਣ ਮੰਤਰੀ ਕਿਰਪਾ ਕਰਕੇ ਦੱਸਣਗੇ ਕਿ ਹਲਕਾ ਦਸੂਹਾ ਦੇ ਵਿੱਚ ਬਲਾਕ ਦਸੂਹਾ ਅਤੇ ਬਲਾਕ ਤਲਵਾੜਾ ਵਿੱਚ ਕੁੱਲ ਕਿੰਨੇ ਵੈਟਰਨਰੀ ਹਸਪਤਾਲ ਹਨ ਅਤੇ ਕਿੰਨੀਆਂ ਡਿਸਪੈਂਸਰੀਆਂ ਹਨ ਅਤੇ ਕਿੰਨਿਆਂ ਦੀ ਹਾਲਾਤ ਖਰਾਬ ਹੈ, ਕਿੰਨਿਆਂ ਦੀ ਠੀਕ ਹੈ ਅਤੇ ਜਿੰਨਾ ਜਿਹੜੀਆਂ ਡਿਸਪੈਂਸਰੀਆਂ ਔਰ ਹਸਪਤਾਲ ਖਰਾਬ ਨੇ, ਉਹਨਾਂ ਨੂੰ ਠੀਕ ਕਰਾਉਣ ਦੀ ਕੋਈ ਸਰਕਾਰ ਦੇ ਵਿਚਾਰ ਅਧੀਨ ਤਜਵੀਜ਼ ਹੈ?
ਸਰਦਾਰ ਗੁਰਮੀਤ ਸਿੰਘ ਖੁੱਡੀਆਂ, ਮਾਨਯੋਗ ਪਸ਼ੂ ਪਾਲਣ ਮੰਤਰੀ।
ਧੰਨਵਾਦ speaker ਸਾਹਿਬ। ਮਾਨਯੋਗ ਮੈਂਬਰ ਸਾਹਿਬ ਨੇ ਆਪਣੇ ਹਲਕੇ ਦੇ ਹਸਪਤਾਲਾਂ ਦੀ ਗੱਲ ਕੀਤੀ ਹੈ। ਹਲਕਾ ਦਸੂਹਾ ਦੇ ਦੋ ਬਲਾਕ ਹੈ, ਦਸੂਹਾ ਤੇ ਤਲਵਾੜਾ। ਇਹਦੇ ਵਿੱਚ ਜਿਹੜਾ ਬਲਾਕ ਦਸੂਹਾ ਹੈ, ਉਹਦੇ ਵਿੱਚ ਹਸਪਤਾਲ ਸੱਤ ਨੇ, ਡਿਸਪੈਂਸਰੀਆਂ ਨੌਂ ਹੈ ਔਰ ਬਲਾਕ ਤਲਵਾੜਾ ਵਿੱਚ ਛੇ ਹਸਪਤਾਲ ਅਤੇ ਡਿਸਪੈਂਸਰੀਆਂ ਚਾਰ ਹੈ, ਜਿਨ੍ਹਾਂ ਦੀ ਕੁਝ ਦੀ ਹਾਲਤ ਜਿਨ੍ਹਾਂ ਚੋਂ ਮਾੜੀ ਹੈ ਤੇ ਕੁਝ ਦੀ ਮੁਰੰਮਤ ਹੋਣ ਵਾਲੀ ਹੈ। ਠੀਕ ਸੰਸਥਾਵਾਂ ਜਿਹੜੀਆਂ ਉਹ ਚਾਰ ਹੈ, ਜਿਹੜੀਆਂ ਹਸਪਤਾਲ ਚਾਰ ਠੀਕ ਨੇ ਬਲਾਕ ਦਸੂਹੇ ਦੀਆਂ ਤੇ ਪੰਜ ਜਿਹੜੀਆਂ ਡਿਸਪੈਂਸਰੀਆਂ। ਇਸੇ ਤਰ੍ਹਾਂ ਹੀ ਬਲਾਕ ਤਲਵਾੜਾ ਦੇ ਤਿੰਨ ਹਸਪਤਾਲ ਤੇ ਦੋ ਡਿਸਪੈਂਸਰੀਆਂ ਠੀਕ ਹੈ। ਛੇ ਦੀ ਜਿਹੜੀ ਮੁਰੰਮਤ ਹੋਣ ਵਾਲੀ ਹੈ ਤੇ ਉਹ ਉਹਦੇ ਵਿੱਚ ਲੱਗੇ ਹੋਏ ਆ, ਪ੍ਰਕਿਰਿਆ ਚੱਲਦੀ ਹੈ ਜੀ, ਛੇਤੀ ਕਰਵਾ ਦਿਓ।
ਜੀ ਮੈਂਬਰ ਸਾਹਿਬ ਸਰਦਾਰ ਕਰਮਵੀਰ ਸਿੰਘ।
ਜਿਹੜੇ ਮੇਰੇ ਹਲਕੇ ਦਸੂਹਾ ਦੇ ਵਿੱਚ ਮੰਤਰੀ ਸਾਹਿਬ ਦੋ ਪਿੰਡ ਨੇ, ਝਿੰਗੜ ਕਲਾਂ ਔਰ ਬੋਦਲ, ਇੱਥੇ ਆਪਣੀਆਂ ਡਿਸਪੈਂਸਰੀਆਂ ਕੰਮ ਕਰ ਰਹੀਆਂ ਨੇ ਪਰ ਬਿਲਡਿੰਗ ਨਹੀਂ ਹੈਗੀ ਉਹਨਾਂ ਦੇ ਕੋਲ ਔਰ ਕਿਸੇ ਪੰਚਾਇਤ ਘਰ ਦੇ ਵਿੱਚ ਜਾਂ ਕਿਸੇ ਹੋਰ ਜਗ੍ਹਾ ਦੇ ਵਿੱਚ ਉਹ ਡਿਸਪੈਂਸਰੀਆਂ ਬਣਾ ਕੇ ਕੰਮ ਚਲਾਇਆ ਜਾ ਰਿਹਾ। ਇਸੇ ਤਰ੍ਹਾਂ ਹੀ ਤਲਵਾੜਾ ਦੇ ਵਿੱਚ ਅਮਰੋਹ ਪਿੰਡ ਆ, ਬਹੁਤ ਪੁਰਾਣਾ ਉੱਥੇ ਹਸਪੀਟਲ ਆ ਔਰ ਉਹਦੀ ਹਾਲਾਤ ਇੰਨੀ ਮਾੜੀ ਆ, ਡਿੱਗਣ ਵਾਲੇ ਹਾਲਾਤ ਹੋਏ ਪਏ ਨੇ। ਸੋ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਕਿ ਕਦੋਂ ਤੱਕ ਜਿਹੜੇ ਇਹਨਾਂ ਨੂੰ ਆਪਾਂ ਅਮਲ ਦੇ ਵਿੱਚ ਲੈ ਕੇ ਜਲ ਕਦੋਂ ਤੱਕ ਠੀਕ ਕਰਾ ਸਕਦੇ ਹਾਂ ਜੀ? ਟਾਈਮ ਬਾਉਂਡ ਕਰ ਦਿਓ ਥੋੜਾ ਜਿਹਾ।
ਸਰਦਾਰ ਗੁਰਮੀਤ ਸਿੰਘ ਖੁੱਡੀਆਂ।
ਇਹਦਾ ਜਿਹੜੇ ਕੁਛ ਦੇ ਤਾਂ ਐਸਟੀਮੇਟ ਬਣੇ ਹੋਏ ਆ ਜੀ, ਕਹਿ ਰਹੇ ਜਿਹੜਾ ਇਹਨਾਂ ਦੇ ਹਲਕੇ ਵਿੱਚ ਹੀ ਪਿੰਡ ਆਉਂਦਾ ਜੇ ਤੇਈ ਲੱਖ ਛੇ ਹਜ਼ਾਰ ਔਰ ਇਸੇ ਤਰ੍ਹਾਂ ਹੀ ਇਹਨਾਂ ਦਾ ਪਿੰਡ ਬਾਜਾ ਚੱਕ ਆ, ਉਹਦੇ ਵਾਸਤੇ ਤਿੰਨ ਲੱਖ ਸੱਤ ਹਜ਼ਾਰ। ਬੋਦਲ ਪਿੰਡ ਹੈ, ਉਹਦੇ ਵਿੱਚ ਪੱਚੀ ਸਾਢੇ ਪੱਚੀ ਲੱਖ ਰੁਪਈਆ ਤਕਰੀਬਨ। ਇਸੇ ਤਰ੍ਹਾਂ ਹੀ ਮੰਗਟ ਹੈ, ਉਹਦੇ ਵਾਸਤੇ ਤੇਈ ਲੱਖ ਰੁਪਏ ਦਾ, ਬਾਈ ਲੱਖ ਉਨਾਸੀ ਹਜ਼ਾਰ ਹੈ। ਔਰ ਇੱਕ ਅਮਰੋਹ ਹੈ ਜਿਹੜੇ, ਉਹਦੇ ਤੇ ਤੇਈ ਲੱਖ ਤੇ ਉਨਾਹਠ ਹਜ਼ਾਰ ਦਾ ਐਸਟੀਮੇਟ ਬਣਿਆ ਹੋਇਆ ਔਰ ਜਲਦੀ ਇਹਨਾਂ ਨੂੰ ਜਿਹੜੇ ਐਸਟੀਮੇਟ ਹੈ ਬਣਾ ਕੇ ਦਿੱਤੇ ਆ ਤੇ ਜਲਦੀ ਬਣਵਾ ਦਿਆਂਗੇ।
ਸਰਦਾਰ ਕਰਮਵੀਰ ਸਿੰਘ।
ਬਹੁਤ ਬਹੁਤ ਧੰਨਵਾਦ ਮੰਤਰੀ ਸਾਹਿਬ, ਬਹੁਤ ਬਹੁਤ thank you.
ਇੰਨੇ ਦਿਆਲ ਹੋਏ ਵੇ ਆ ਮੰਤਰੀ ਜੀ, ਮੈਂ ਤਾਂ ਕਹਿੰਦਾ ਮੈਂ ਆਪਦੇ ਪਿੰਡ ਵਾਸਤੇ ਵੀ ਕਹਿ ਦਿੰਦਾ, ਹਾਂਜੀ, ਬੇਨਤੀ ਕਰ ਲੈਂਦਾ।